ਜੈ ਭੀਮ, ਜੈ ਭਾਰਤ। ਮੈਂ ਅਮਰਿੰਦਰ ਸਿੰਘ ਸੰਧੂ, ਡਾਕਟਰ AMBEDKAR NEWS CHANNEL। ਅੱਜ ਅਸੀਂ ਮੌਜੂਦ ਹਾਂ ਮਲੌਦ, ਜਿੱਥੇ ਕਿ ਭਾਜਪਾ ਦੇ ਮੰਡਲ ਪ੍ਰਧਾਨ ਕੁਲਦੀਪ ਸਿੰਘ ਦੇ ਘਰ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਆ, ਜਿੱਥੇ ਕਿ ਸ਼ਿਰਕਤ ਕਰਨਗੇ ਪੈਲ ਦੇ ਭੁਪਿੰਦਰ ਸਿੰਘ ਚੀਮਾ ਜੀ। ਆਓ, ਮੀਟਿੰਗ ਰੱਖਣ ਦਾ ਮੁੱਖ ਕਾਰਨ ਕੀ ਰਿਹਾ, ਕਰਦੇ ਹਾਂ ਗੱਲਬਾਤ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਈ ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਈ ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸਰਦਾਰ ਭੁਪਿੰਦਰ ਸਿੰਘ ਚੀਮਾ ਜਿੰਦਾਬਾਦ, ਸਰਦਾਰ ਭੁਪਿੰਦਰ ਸਿੰਘ ਚੀਮਾ ਜਿੰਦਾਬਾਦ।
ਕਾਹਦੇ ਵਾਸਤੇ ਮੀਟਿੰਗ ਰੱਖੀ ਗਈ?
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਔਰ ਮੈਂ ਅੱਜ ਇੱਥੇ ਚੋਣ ਅਬਜ਼ਰਵਰ ਲੱਗਣ ਦੀ ਮੇਰੀ ਜੋ ਡਿਊਟੀ ਲੱਗੀ ਸੀ ਮਲੌਦ ਮੰਡਲ ਦੀ, ਉਹਦੇ ਵਿੱਚ ਮੈਨੂੰ ਅਬਜ਼ਰਵਰ ਲਗਾਇਆ ਗਿਆ, ਚੋਣ ਅਬਜ਼ਰਵਰ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਔਰ ਸੀਨੀਅਰ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਇਹਦੇ ਜਿਹੜੀ ਜੋ ਮੀਟਿੰਗ ਰੱਖੀ ਗਈ ਹੈ, ਉਹਦਾ ਮੇਨ ਮੋਟਿਵ ਹੈ ਕਿ ਸਾਡੇ ਜਿੰਨੇ ਵੀ ਮ ਆਪਣੇ ਮਲੌਦ ਮੰਡਲ ਦੇ ਬੂਥ ਨੇ, ਸਾਰੇ ਦੇ ਪ੍ਰੈਜ਼ੀਡੈਂਟ ਔਰ ਸ਼ਕਤੀ ਕੇਂਦਰ ਸਭ ਦੀ ਲਿਸਟ ਤਿਆਰ ਕੀਤੀ ਗਈ ਹੈ ਇੱਥੇ ਬੈਠ ਕੇ, ਔਰ ਜਿਹਦੇ ਰਿਗਾਰਡਿੰਗ ਦੁਬਾਰਾ ਹੋਈ ਫਿਰ ਮੀਟਿੰਗ ਹੋਏਗੀ। ਔਰ ਮੈਂ ਇੱਥੋਂ ਦੇ ਮਲੌਦ ਮੰਡਲ ਦੇ ਆਪਣੇ ਪ੍ਰੈਜ਼ੀਡੈਂਟ ਕੁਲਦੀਪ ਸੋਮਲ ਜੀ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਰਿਆਂ ਨੂੰ ਬੁਲਾ ਕੇ ਸ਼ਕਤੀ ਕੇਂਦਰ ਦੇ ਔਰ ਇੰਚਾਰਜ ਲਗਾ ਕੇ ਬੂਥ ਇੰਚਾਰਜ ਲਗਾਉਣ ਦੀ ਲਿਸਟ ਦਾ ਬਹੁਤ ਅੱਛੇ ਤਰੀਕੇ ਨਾਲ ਕੰਮ ਕੀਤਾ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਬਾਕੀ ਮੈਂ ਅੱਜ ਜੋ ਦਿੱਲੀ ਇਲੈਕਸ਼ਨ, ਭਾਰਤੀ ਜਨਤਾ ਪਾਰਟੀ ਦੇ ਦਿੱਲੀ ਇਲੈਕਸ਼ਨ ਹੋਣ ਦੇ ਨਾਲ ਉੱਥੇ ਸਾਡੀ ਭਾਰਤੀ ਜਨਤਾ ਪਾਰਟੀ ਅੱਜ ਜੇਤੂ ਟੀਮ ਹੋ ਰਹੀ ਹੈ, ਤਾਂ ਮੈਂ ਉਹਦਾ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ। ਧੰਨਵਾਦ ਜੀ।
ਲੋਕਾਂ ਦੇ ਇਹ ਵੀ ਸਵਾਲ ਨੇ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਇਹ ਤਾਂ ਇੱਕ ਵਪਾਰੀਆਂ ਦੀ ਪਾਰਟੀ ਆ, ਵੀ ਆਮ ਲੋਕਾਂ ਦੀ ਤਾਂ ਪਾਰਟੀ ਹੈ ਨਹੀਂ।
ਨਹੀਂ ਆਹ ਦੇਖੋ ਸਾਰੇ ਕਿਸਾਨ ਹੀ ਖੜੇ।
ਨਹੀਂ ਨਹੀਂ ਨਹੀਂ, ਇਹ ਤਾਂ ਦੇਖੋ ਲੋਕ ਜੋ ਮਰਜ਼ੀ ਕਹੀ ਜਾਣ, ਪਰ ਭਾਰਤੀ ਜਨਤਾ ਪਾਰਟੀ ਸਾਰਿਆਂ ਦੀ ਪਾਰਟੀ ਹੈ, ਸਾਰੇ ਗਰੀਬਾਂ ਦੀ ਹਮਦਰਦ ਪਾਰਟੀ ਹੈ, ਕੋਈ ਐਸੀ ਗੱਲ ਨਹੀਂ ਹੈ।
ਆ ਗਿਆ ਬੇਟੇ, ਮੈਂ ਆ ਰਿਹਾ।
ਤੁਸੀਂ ਮੈਨੂੰ ਇੱਕ ਦੱਸੋ ਕਿ ਆਪਣੇ ਭਾ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਸਕੀਮਾਂ ਚੱਲ ਰਹੀਆਂ ਨੇ, ਜੋ ਵੀ ਸਕੀਮ ਚੱਲ ਰਹੀ ਹੈ, ਕਿਹਨੂੰ ਉਹਦਾ ਲਾਭ ਪ੍ਰਾਪਤ ਨਹੀਂ ਹੋਇਆ? ਔਰ ਕੋਈ ਵੀ ਇੱਕ ਇਨਸਾਨ ਇਹ ਨਹੀਂ ਕਹਿ ਸਕਦਾ ਕਿ ਸਾਨੂੰ ਸੈਂਟਰ ਗੌਰਮੈਂਟ ਵੱਲੋਂ ਇਹ ਸਕੀਮ ਦਾ ਲਾਭ ਨਹੀਂ ਮਿਲਿਆ, ਸਭ ਨੂੰ ਮਿਲਿਆ।
ਨਾਲੇ ਭੈਣ ਜੀ, ਭੈਣ ਜੀ, ਇੱਕ ਹੋਰ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ। ਅੱਜ ਉੱਥੇ ਦਿੱਲੀ 'ਚ ਚੋਣਾਂ ਹੋਈਆਂ ਨੇ, ਸਭ ਤੋਂ ਵੱਧ ਜੇ ਦਿੱਲੀ ਵਿੱਚ ਕਿਸੇ ਨੇ ਵੋਟਰ ਨੇ ਵੋਟ ਕਾਸਟ ਕੀਤੀ ਹੈ ਤਾਂ ਮੱਧ ਵਰਗੀ ਪਰਿਵਾਰ, ਮਿਡਲ ਕਲਾਸ ਫੈਮਿਲੀ, ਜਿਹੜੇ ਅਸੀਂ ਖੜੇ ਹਾਂ, ਅਸੀਂ ਕਿਸਾਨ ਖੜੇ ਹਾਂ, ਮਜ਼ਦੂਰ ਖੜੇ ਹਾਂ, ਤੁਹਾਡੇ ਸਾਹਮਣੇ ਕਿਸਾਨ ਮਜ਼ਦੂਰ ਹੀ ਖੜੇ ਹਾਂ ਸਾਰੇ, ਹਨਾ। ਆਪਾਂ ਆਪਾਂ ਮਿਡਲ ਕਲਾਸ ਫੈਮਿਲੀ ਵਾਲੇ ਬੰਦੇ ਹਾਂ। ਮਿਡਲ ਕਲਾਸ ਫੈਮਿਲੀ ਵਾਲਾ ਵੋਟ ਪਾਉਂਦਾ। ਮਿਡਲ ਕਲਾਸ ਫੈਮਿਲੀ ਵਾਲੇ ਬੰਦੇ ਦਾ ਸਿਰਫ ਇੱਕੋ ਟਾਰਗੇਟ ਹੁੰਦਾ ਵੀ ਯਾਰ ਜਿਹੜੀ ਸਰਕਾਰ ਬਣੀ ਆ ਲੋਕਾਂ ਦੇ ਹਿੱਤ ਲਈ ਕੰਮ ਕਰੇ। ਉਹ ਅੰਕਲ ਬਜ਼ੁਰਗ ਖੜੇ ਆ, ਉਹਨਾਂ ਨੂੰ ਕੁਝ ਨਹੀਂ ਚਾਹੀਦਾ। ਉਹਨਾਂ ਨੂੰ ਇਹ ਆ ਵੀ ਯਾਰ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਜੇ, ਸਾਡੇ ਸ਼ਹਿਰ ਦੀ ਯਾਰ ਸੜਕ ਵਧੀਆ ਬਣ ਜੇ, ਯਾਰ ਸਾਡੇ ਪਿੰਡ 'ਚ ਲੜਾਈ ਝਗੜਾ ਨਾ ਹੋਵੇ, ਯਾਰ ਸਾਡੇ ਪਿੰਡ 'ਚ ਸੁੱਖ ਸ਼ਾਂਤੀ ਰਵੇ, ਯਾਰ ਸਾਡੇ ਜਵਾਕ ਨਸ਼ਾ ਨਾ ਕਰਨ। ਆਹ ਸੋਚ ਹੈ ਸਾਡੀ ਤਾਂ ਯਾਰ।
ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੂਬਿਆਂ 'ਚ ਸਰਕਾਰ ਹੈ, ਤੀਹ ਤੀਹ ਸਾਲ ਤੋਂ ਸਰਕਾਰ ਹੈ ਛੋਟੇ ਵੀਰ, ਤੀਹ ਤੀਹ ਸਾਲ। ਗੁਜਰਾਤ ਵਿੱਚ ਸਤਾਈ ਸਾਲ ਪਹਿਲਾਂ ਸਰਕਾਰ ਰਹੀ, ਫਿਰ ਲੋਕਾਂ ਨੇ ਦੁਬਾਰਾ ਚੁਣਦੇ ਨੂੰ ਬੱਤੀ ਸਾਲ ਹੋ ਜਾਣੇ ਨੇ। ਮੱਧ ਪ੍ਰਦੇਸ਼ 'ਚ ਤਿੰਨ ਵਾਰ ਹੈ ਜੀ, ਯੂਪੀ ਦੇ ਵਿੱਚ ਲਗਾਤਾਰ। ਸੋ ਐਡੀ ਵੱਡੀ ਗੱਲ ਹੈ, ਬੜਾ ਬੜਾ ਵੱਡੀ ਸੋਚ ਹੀ ਬਹੁਤ ਵਧੀਆ ਯਾਰ। ਕੋਈ ਕਰਪਸ਼ਨ ਦਾ ਦਾਗ ਲੱਗਿਆ ਪਿਛਲੇ ਪੰਦਰਾਂ ਸਾਲਾਂ 'ਚ ਮੋਦੀ ਸਾਹਿਬ ਤੇ? ਸਾਢੇ ਬਾਰਾਂ ਸਾਲ ਉੱਥੇ ਰਹਿ ਕੇ ਆਏ ਗੁਜਰਾਤ ਦੇ ਮੁੱਖ ਮੰਤਰੀ, ਕੋਈ ਦਾਗ ਲੱਗਿਆ ਉਹਨਾਂ ਤੇ? ਹੁਣ ਹੋ ਗਏ ਗਿਆਰਾਂ ਸਾਲ, ਕੋਈ ਲੱਗਿਆ ਦਾਗ? ਪਹਿਲਾ ਪ੍ਰਧਾਨ ਮੰਤਰੀ ਜਿਹਦੇ ਤੇ ਕੋਈ ਦਾਗ ਹੀ ਨਹੀਂ, ਨਾ ਮਿਨਿਸਟਰੀ ਤੇ ਕੋਈ ਦਾਗ ਹੈ, ਨਾ ਕੋਈ ਹੇਰਾਫੇਰੀ, ਨਾ ਕੋਈ ਘੁਟਾਲਾ। ਯਾਰ ਇਹ ਸਰਕਾਰ ਪੰਜਾਬ 'ਚ ਚਾਹੀਦੀ ਆ, ਪੰਜਾਬ ਦੇ ਲੋਕਾਂ ਨੇ ਆਵਾਜ਼ ਬਣ ਜਾਣੀ ਆ ਪੰਜਾਬ ਦੇ ਲੋਕਾਂ ਦੀ। ਮੈਂ ਤਾਂ ਕਿਸਾਨ ਵੀਰਾਂ ਨੂੰ ਵੀ ਕਹੂੰਗਾ, ਉਹ ਭਰਾਵੋ ਮੌਕਾ ਦੇ ਕੇ ਦੇਖੋ। ਮੈਂ ਵੀ ਕਿਸਾਨ ਆ, ਜੱਟ ਦਾ ਮੁੰਡਾ ਯਾਰ, ਆਪਾਂ ਮੌਕਾ ਦੇ ਕੇ ਤਾਂ ਦੇਖੀਏ। ਆਪਾਂ ਅੱਗੇ ਸਾਰਿਆਂ ਨੂੰ ਮੌਕੇ ਦਿੰਦੇ ਹੀ ਆ। ਅਕਾਲੀ ਦਲ ਨੂੰ ਵੀ ਮੌਕਾ ਦੇ ਕੇ ਦੇਖ ਲਿਆ, ਕਾਂਗਰਸ ਨੂੰ ਵੀ ਦੇ ਕੇ ਦੇਖ ਲਿਆ, ਝਾੜੂ ਵਾਲਿਆਂ ਨੂੰ ਦੇ ਕੇ ਦੇਖ ਲਿਆ, ਐਤਕੀ ਮੌਕਾ ਦੇ ਕੇ ਤਾਂ ਦੇਖੋ ਭਾਰਤੀ ਜਨਤਾ ਪਾਰਟੀ ਨੂੰ ਯਾਰ, ਜੇ ਨਾ ਪੰਜਾਬ ਦੀ ਨੁਹਾਰ ਬਦਲ ਗਈ, ਵਾਅਦਾ ਕਰਦੇ ਤੁਹਾਡੇ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਪ੍ਰਧਾਨ ਸਾਹਿਬ, ਮਤਲਬ ਇੱਕ ਪਾਸੇ ਤੁਸੀਂ ਕਿਸਾਨ ਹੋ, ਕੀ ਸੋਚ ਨੂੰ ਲੈ ਕੇ ਪਾਰਟੀ ਜੁਆਇਨ ਕੀਤੀ ਹੈ?
ਨਹੀਂ, ਦੇਖੋ ਜੀ, ਮੈਂ ਕਿਸਾਨ ਹੈਗਾ ਜ਼ਰੂਰ। ਕਿਸਾਨਾਂ ਨੂੰ ਵੀ ਬਿਲਕੁਲ ਮੋਦੀ ਸਾਹਿਬ ਦੀਆਂ ਜੋ ਮਤਲਬ ਸਾਨੂੰ ਹਰੇਕ ਕਿਸਾਨ ਨੂੰ ਪੰਜ ਸੌ ਰੁਪਈਆ, ਮਤਲਬ ਹਰੇਕ ਮਹੀਨੇ, ਮਤਲਬ ਛੇ ਹਜ਼ਾਰ ਰੁਪਈਆ ਨੂੰ ਸਾਲ ਦਾ ਹਰੇਕ ਕਿਸਾਨ ਨੂੰ, ਜ਼ਿਮੀਂਦਾਰ ਨੂੰ ਮਿਲਦਾ ਜੀ। ਕਿਸਾਨਾਂ ਨੂੰ ਵੀ ਮੋਦੀ ਸਾਹਿਬ ਦੀਆਂ ਬੜੀਆਂ ਸਹੂਲਤਾਂ ਨੇ ਜੀ। ਅਤੇ ਸਾਨੂੰ ਐਮ ਐਸ ਪੀ ਬਾਰੇ ਵੀ ਆ, ਉਹ ਵੀ ਸਾਡੀ ਪਾਰਟੀ ਉਹ ਕਰ ਦੇਣੀ ਇਹਨਾਂ ਦੀ ਸਾਰੀਆਂ ਮੰਗਾਂ ਜੋ ਲਾਗੂ ਨੇ ਜੀ। ਕੋਈ ਇਹੋ ਜਿਹੀ ਗੱਲ ਨਹੀਂ ਜੀ, ਅਤੇ ਕੋਈ ਐਡਾ ਕੋਈ ਚੱਕਰ ਨਹੀਂ ਹੈਗਾ। ਅਤੇ ਬਾਕੀ ਜੋ ਅੱਜ ਸਾਨੂੰ ਦਿਸ਼ਾ ਨਿਰਦੇਸ਼ ਸਾਡੇ ਬੌਸ ਭੁਪਿੰਦਰ ਸਿੰਘ ਚੀਮਾ ਸਾਹਿਬ ਸਾਨੂੰ ਦੇ ਕੇ ਗਏ ਨੇ, ਉਹ ਅਸੀਂ ਪਾਰਟੀ ਨਾਲ।
ਕਿਸਾਨ ਤੇ ਵੀ ਕਿਹਾ ਸੀਗਾ ਵੀ ਜਿਹੜੇ ਭਾਜਪਾ ਪਾਰਟੀ ਦੇ ਨਾਲ ਮਤਲਬ ਵਿੱਚ ਸ਼ਾਮਲ ਹੋਣਗੇ, ਅਸੀਂ ਉਹਨਾਂ ਦਾ ਬਾਈਕਾਟ ਕਰ ਦੇਣਾ ਪਿੰਡ ਲੈਵਲ 'ਤੇ।
ਕੌਣ ਕਹਿੰਦੇ ਸੀਗੇ ਜੀ?
ਕਿਸਾਨ ਜੀ, ਜਿਹੜੇ ਪਿੰਡ ਦੇ ਆਗੂ ਸੀਗੇ।
ਨਹੀਂ, ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਜੀ, ਸਾਨੂੰ ਕਿਸੇ ਨੇ ਨਹੀਂ ਕਿਹਾ ਜੀ, ਨਾ ਕੋਈ ਸਾਡਾ। ਅਸੀਂ ਅਸੀਂ ਕਿਸਾਨੀ ਦੇ ਨਾਲ ਆ ਜੀ, ਅਸੀਂ ਬੀ ਜੇ ਪੀ ਕਿਸਾਨੀ ਦੇ ਨਾਲ ਆ ਜੀ। ਬੀ ਜੇ ਪੀ ਕਿਸਾਨੀ ਦੇ ਨਾਲ ਹਮੇਸ਼ਾ ਰਹੂਗੀ। ਸਾਡੀ ਸਾਰੀ ਟੀਮ ਕਿਸਾਨੀ ਦੇ ਨਾਲ ਆ ਜੀ, ਅਤੇ ਸਰਦਾਰ ਭੁਪਿੰਦਰ ਸਿੰਘ ਚੀਮੇ ਤੋਂ ਲੈ ਕੇ ਬਿਕਰਮਜੀਤ ਸਿੰਘ ਚੀਮਾ ਜੀ, ਸਾਰੀ ਸਾਡੀ ਜੋ ਟੀਮ ਆ ਉਹ ਕਿਸਾਨੀ ਦੇ ਨਾਲ ਹੀ ਆ ਜੀ। ਕੋਈ ਕੋਈ ਕਿਸਾਨੀ ਤੋਂ ਸਾਡਾ ਫਰਕ ਨਹੀਂ ਹੈ ਜੀ।
ਜਿਹੜਾ ਦਿੱਲੀ ਇੰਨਾ ਲੰਬਾ ਸਮਾਂ ਸਮਾਂ ਧਰਨਾ ਚੱਲਿਆ ਸੀਗਾ, ਉਹਦਾ ਕੀ ਕਾਰਨ ਰਿਹਾ ਜੀ?
ਨਹੀਂ
ਜਦ ਕਿ ਮੋਦੀ ਵੀ ਪ੍ਰਧਾਨ ਮੰਤਰੀ ਸੀਗਾ, ਉਹਦਾ ਛੇਤੀ ਹੱਲ ਕਾਹਤੇ ਨਹੀਂ ਕੀਤਾ ਗਿਆ?
ਨਹੀਂ, ਜੋ ਦਿੱਲੀ ਉਹ ਵੱਡਾ ਫੈਸਲਾ ਉਹ ਚੱਲਿਆ ਜੀ, ਵੱਡਾ ਇਫੈਕਟ ਹੋਇਆ ਜੀ ਉਹ ਚੀਜ਼ ਦਾ, ਅਤੇ ਉਹ ਵੀ ਕੋਈ ਗੱਲ ਨਹੀਂ ਜੀ, ਉਹਦਾ ਵੀ ਹੱਲ ਹੋਊਗਾ ਜੀ, ਉਹਦਾ ਵੀ ਹੱਲ ਹੋਊਗਾ, ਸਾਡੀ ਪਾਰਟੀ ਹੱਲ ਕਰੂਗੀ ਜੀ। ਬਾਕੀ ਇੰਨਾ ਕੁਛ ਕਹਿੰਦਾ ਹੋਇਆ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।